ਹਾਂਜੀ, ਜ਼ਰਰੇ ਜ਼ਰਰੇ ਵਿੱਚ ਕਣ ਕਣ ਵਾਲ ਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਈਰਾਨ, ਅਰਬ ਦੀਆਂ, ਇਜਿਪਟ ਦੀਆਂ ਖੋਜਾਂ ਦੀ ਗੱਲਬਾਤ ਕਰਦੇ ਰਹਿੰਦੇ ਹਾਂ, ਕਿਉਂਕਿ ਉੱਥੋਂ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਅਸੀਂ ਬੜੇ ਹੈਰਾਨ ਹੁੰਦੇ ਹਾਂ। ਪਰ ਕਈ ਵਾਰੀ ਉਹਨਾਂ ਵੀਡੀਓ ਦੇ ਥੱਲੇ ਇੱਕ ਅੱਧਾ ਕਮੈਂਟ ਇੱਦਾਂ ਦਾ ਵੀ ਹੁੰਦਾ ਵੀ ਇਹ ਚੀਜ਼ਾਂ ਆਪਣੇ ਭਾਰਤ ਦੇ ਵਿੱਚ ਕਿਉਂ ਨਹੀਂ, ਇਹ ਬਾਹਰ ਹੀ ਕਿਉਂ ਨੇ ਸਾਰੀਆਂ ਚੀਜ਼ਾਂ। ਸਾਰਾ ਕੁਛ ਹੈਗਾ ਭਾਰਤ ਦੇ ਵਿੱਚ, ਬਸ ਗੱਲ ਇਹ ਆ ਵੀ ਅਸੀਂ ਸ਼ਾਇਦ ਖੋਜ ਨਹੀਂ ਕਰਦੇ ਜਾਂ ਅਸੀਂ ਉੱਥੇ ਤੱਕ ਪਹੁੰਚੇ ਨਹੀਂ ਹੈਗੇ। ਮਹਾਰਾਸ਼ਟਰ ਤੋਂ ਲੱਗ ਕੇ ਕੇਰਲਾ ਤੱਕ ਇੱਕ ਖੋਜ ਚੱਲ ਰਹੀ ਆ ਅਤੇ ਉਹ ਖੋਜ ਦੇ ਵਿੱਚ ਪੱਥਰਾਂ ਦੇ ਉੱਤੇ ਇਹ ਸ਼ੈਲ ਚਿੱਤਰ ਮਿਲੇ ਨੇ, ਜਿਹੜੇ ਉੱਨੀ ਸੌ ਬੀ ਸੀ ਦੇ ਅਰਾਊਂਡ ਇਹ ਹੈਗੇ ਨੇ। ਅਤੇ ਇੱਥੋਂ ਪੱਥਰਾਂ ਤੋਂ ਇਹ ਚਿੱਤਰ ਹੀ ਨਹੀਂ ਮਿਲੇ, ਇਹਨਾਂ ਦੀਆਂ ਗੁਫਾਵਾਂ ਦੇ ਵਿੱਚੋਂ ਕੁਛ ਪੁਰਾਤਨ ਹਥਿਆਰ ਵੀ ਮਿਲੇ ਨੇ ਅਤੇ ਕੁਛ ਪੁਰਾਤਨ ਪੱਥਰਾਂ ਦੇ ਟੁਕੜੇ ਵੀ ਮਿਲੇ ਨੇ, ਜਿਹਨੂੰ ਬਕਾਇਦਾ ਮੋਹਾਲੀ ਦੀ ਇੱਕ ਲੈਬ ਦੇ ਵਿੱਚ ਭੇਜਿਆ ਗਿਆ ਚੈੱਕ ਕਰਨ ਵਾਸਤੇ। ਅਤੇ ਆਹ ਇੱਕ ਕਿਤਾਬ ਆ, ਇਹਨਾਂ ਨੇ ਕਿਤਾਬ ਦੇ ਵਿੱਚ ਇਹ ਸਾਰੇ ਚਿੱਤਰਾਂ ਦਾ ਵੇਰਵਾ ਦਿੱਤਾ ਕਿ ਕਿਹੜਾ ਚਿੱਤਰ ਕਿਹੜੀ ਥਾਂ 'ਤੇ ਆ ਅਤੇ ਉਹ ਕਿੰਨਾ ਪੁਰਾਣਾ। ਬਾਕੀ ਇਹਨਾਂ ਨੂੰ ਬਣਾਉਣ ਦੇ ਪਿੱਛੇ ਦਾ ਕਾਰਨ ਹਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ। ਚਟਾਨਾਂ ਦੇ ਉੱਤੇ ਇੰਨੀ ਵੱਡੀ ਮਾਤਰਾ ਦੇ ਵਿੱਚ ਇਹ ਚਿੱਤਰ ਬਣਾਉਣ ਦੇ ਪਿੱਛੇ ਦਾ ਕਾਰਨ ਕੀ ਆ? ਇਹ ਕਿਸੇ ਦੂਸਰੇ ਗ੍ਰਹਿ ਤੋਂ ਆਉਣ ਵਾਲੇ ਕਿਸੇ ਜੀਵ ਨੂੰ, ਕਿਸੇ ਸ਼ੈ ਨੂੰ ਕੋਈ ਇਸ਼ਾਰਾ ਸੀਗਾ, ਕੋਈ ਉਹ ਉਹਦੇ ਵਾਸਤੇ ਕੋਈ ਨਿਸ਼ਾਨੀ, ਕੋਈ ਸਾਈਨ ਰੱਖਿਆ ਸੀ, ਜਾਂ ਇਹ ਕੁਛ ਆਪਾਂ ਨੂੰ ਦੱਸਣਾ ਚਾਹੁੰਦੇ ਸੀ ਉਸ ਵੇਲੇ ਦਾ? ਕਿਉਂਕਿ ਪੱਥਰਾਂ ਦੇ ਉੱਤੇ ਘੜ ਕੇ ਇਹ ਚੀਜ਼ਾਂ ਬਣਾਉਣ ਦੇ ਪਿੱਛੇ ਵੀ ਬਹੁਤ ਮਿਹਨਤ ਲੱਗਦੀ ਆ। ਉਹਨਾਂ ਸਮਿਆਂ ਦੇ ਵਿੱਚ ਮਸ਼ੀਨਾਂ ਤਾਂ ਹੈ ਨਹੀਂ ਸੀਗੀਆਂ, ਨਾ ਲੇਜ਼ਰ ਕੱਟ ਸੀਗਾ, ਉਹ ਹੱਥਾਂ ਦੇ ਨਾਲ ਬਣਾਉਂਦੇ ਸੀ। ਅਤੇ ਆਹ ਦੇਖੋ ਤੁਸੀਂ ਕਿੰਨੇ ਕਿਸਮ ਦੇ ਹਥਿਆਰ ਮਿਲੇ ਨੇ ਉੱਥੋਂ ਅਲੱਗ-ਅਲੱਗ ਕਿਸਮ ਦੇ। ਅਤੇ ਇਸ ਖੋਜ ਨੂੰ ਬੜੇ ਹਾਈ ਲੈਵਲ ਦਾ ਦਰਜਾ ਮਿਲਿਆ, ਜਿਵੇਂ ਈਰਾਨ ਇਰਾਕ ਵਾਲੀ, ਜਿਵੇਂ ਇਜਿਪਟ ਵਾਲੀਆਂ ਖੋਜਾਂ ਹੁੰਦੀਆਂ, ਉੱਦਾਂ ਦੀ ਖੋਜ ਦੇ ਵਿੱਚ ਇਹਦਾ ਦਰਜਾ ਇਹਨੂੰ ਮਿਲ ਗਿਆ ਵਾ ਵੀ ਉੱਦਾਂ ਦੀ ਖੋਜ ਹੀ ਮੰਨਿਆ ਜਾਂਦਾ ਇਹਨੂੰ। ਹੁਣ ਇਹ ਖੋਜਾਂ ਥੋੜ੍ਹੇ ਜਿਹੇ ਹਾਈ ਲੈਵਲ 'ਤੇ ਚੱਲੀਆਂ ਨੇ ਅਤੇ ਹੋਰ ਬਹੁਤ ਕੁਛ ਮਿਲਣ ਦੇ ਆਸਾਰ ਨੇ। ਦੇਖਾਂਗੇ ਅੱਗੇ ਅੱਗੇ ਕੀ ਮਿਲਦਾ, ਪਰ ਬੜਾ ਕੁਛ ਸੀ ਜਿਹੜਾ ਉਸ ਸਮੇਂ ਦਾ ਹਜੇ ਤੱਕ ਰਾਜ ਬਣਿਆ ਹੋਇਆ, ਰਹੱਸ ਬਣਿਆ ਹੋਇਆ, ਜਿਹਦੇ ਬਾਰੇ ਕਿਸੇ ਨੂੰ ਕੋਈ ਪੁਖਤਾ ਜਾਣਕਾਰੀ ਨਹੀਂ ਹੈਗੀ, ਬਸ ਕਿਆਸ ਅਰਾਈਆਂ ਨੇ। ਅੱਗੇ ਜਿਵੇਂ ਵੀ ਕੁਛ ਨਵਾਂ ਦੇਖਣ ਨੂੰ, ਸੁਣਨ ਨੂੰ ਮਿਲਦਾ, ਤੁਹਾਡੇ ਨਾਲ ਸਾਂਝਾ ਕਰਾਂਗੇ। ਜਿਵੇਂ ਆਪਾਂ ਅਕਸਰ ਹੀ ਤੁਹਾਨੂੰ ਕਹਿੰਦੇ ਹਾਂ ਕਿ ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਇਹ ਦੁਨੀਆ ਪਰਮਾਤਮਾ ਨੇ ਬੜੇ ਰੰਗਾਂ ਨਾਲ ਭਰੀ ਆ ਅਤੇ ਬੜੇ ਰੰਗ ਬਖੇਰ ਰੱਖੇ ਨੇ। ਕਣ ਕਣ ਦੇ ਵਿੱਚ ਪਰਮਾਤਮਾ ਆਪ ਵਾਸ ਕਰਦਾ। ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ।
ਚਮਤਕਾਰ ਹੁੰਦੇ ਨੇ ਤੇ ਉਹ ਉਹ ਚੀਜ਼ਾਂ ਹੋ ਜਾਂਦੀਆਂ ਜ਼ਿੰਦਗੀ ਦੇ ਵਿੱਚ ਜਿਹੜੀਆਂ ਕਦੇ ਸੋਚੀਆਂ ਨਹੀਂ ਹੁੰਦੀਆਂ। ਧੰਨਵਾਦ, ਜਿਉਂਦੇ ਵਸਦੇ ਰਹੋ।